ਜਮਾਤ ਪੰਜਵੀਂ, ਵਿਸ਼ਾ ਗਣਿਤ। ਨੇਹਾ ਦੇ ਮਾਮਾ ਜੀ ਇੱਕ ਵੱਡੀ ਸਾਰੀ ਚਾਕਲੇਟ ਲੈ ਕੇ ਆਏ, ਜੋ ਕਿ ਹੇਠਾਂ ਦਿੱਤੇ ਚਿੱਤਰ ਵਾਂਗ ਸੀ। ਉਪਰੋਕਤ ਚਿੱਤਰ ਵਿੱਚ ਚਾਕਲੇਟ ਦੇ ਸੋਲਾਂ ਭਾਗ ਦਿਖਾਏ ਗਏ ਹਨ। ਪਹਿਲਾ ਸਵਾਲ, ਨੇਹਾ ਨੇ ਆਪਣੀ ਚਾਕਲੇਟ ਦਾ ਅੱਧਾ ਹਿੱਸਾ ਆਪਣੀ ਭੈਣ ਨਿਧੀ ਨੂੰ ਦੇਣ ਬਾਰੇ ਸੋਚਿਆ, ਤਾਂ ਦੱਸੋ ਨੇਹਾ ਨੇ ਆਪਣੀ ਚਾਕਲੇਟ ਦੇ ਕਿੰਨੇ ਟੁਕੜੇ ਨਿਧੀ ਨੂੰ ਦਿੱਤੇ? ਤਸਵੀਰ ਵਿੱਚ ਦਿਖਾਈ ਚਾਕਲੇਟ ਦੇ ਕੁੱਲ ਟੁਕੜੇ ਸੋਲਾਂ ਹਨ। ਨੇਹਾ ਨੇ ਆਪਣੀ ਭੈਣ ਨਿਧੀ ਨੂੰ ਚਾਕਲੇਟ ਦਾ ਅੱਧਾ ਹਿੱਸਾ ਦੇਣਾ ਹੈ, ਇਸ ਲਈ ਸੋਲਾਂ ਨੂੰ ਦੋ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਨੇਹਾ ਆਪਣੀ ਭੈਣ ਨਿਧੀ ਨੂੰ ਚਾਕਲੇਟ ਦੇ ਅੱਠ ਟੁਕੜੇ ਦੇਵੇਗੀ। ਦੂਸਰਾ ਪ੍ਰਸ਼ਨ, ਨੇਹਾ ਨੇ ਇਸ ਚਾਕਲੇਟ ਦਾ ਅੱਠਵਾਂ ਹਿੱਸਾ ਆਪਣੀ ਦਾਦੀ ਨੂੰ ਦੇਣ ਬਾਰੇ ਸੋਚਿਆ। ਦੱਸੋ ਕਿ ਉਹ ਆਪਣੀ ਦਾਦੀ ਜੀ ਨੂੰ ਇਸ ਚਾਕਲੇਟ ਦੇ ਕਿੰਨੇ ਟੁਕੜੇ ਦੇਵੇਗੀ? ਚਾਕਲੇਟ ਦੇ ਕੁੱਲ ਸੋਲਾਂ ਟੁਕੜੇ ਹਨ। ਨੇਹਾ ਨੇ ਆਪਣੀ ਦਾਦੀ ਜੀ ਨੂੰ ਚਾਕਲੇਟ ਦਾ ਅੱਠਵਾਂ ਹਿੱਸਾ ਦੇਣਾ ਹੈ, ਇਸ ਲਈ ਸੋਲਾਂ ਨੂੰ ਅੱਠ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਨੇਹਾ ਆਪਣੀ ਦਾਦੀ ਜੀ ਨੂੰ ਚਾਕਲੇਟ ਦੇ ਦੋ ਟੁਕੜੇ ਦੇਵੇਗੀ। ਤੀਸਰਾ ਪ੍ਰਸ਼ਨ, ਨੇਹਾ ਨੇ ਇਸ ਚਾਕਲੇਟ ਦਾ ਇੱਕ ਚੌਥਾਈ ਹਿੱਸਾ ਆਪਣੀ ਮੰਮੀ ਨੂੰ ਦੇਣ ਬਾਰੇ ਸੋਚਿਆ। ਦੱਸੋ ਕਿ ਉਹ ਆਪਣੀ ਮੰਮੀ ਨੂੰ ਕਿੰਨੇ ਟੁਕੜੇ ਦੇਵੇਗੀ? ਚਾਕਲੇਟ ਦੇ ਕੁੱਲ ਸੋਲਾਂ ਟੁਕੜੇ ਹਨ। ਨੇਹਾ ਨੇ ਆਪਣੀ ਮੰਮੀ ਨੂੰ ਚਾਕਲੇਟ ਦਾ ਇੱਕ ਚੌਥਾਈ ਹਿੱਸਾ ਦੇਣਾ ਹੈ, ਇਸ ਲਈ ਸੋਲਾਂ ਨੂੰ ਚਾਰ ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਨੇਹਾ ਆਪਣੀ ਮੰਮੀ ਜੀ ਨੂੰ ਚਾਕਲੇਟ ਦੇ ਚਾਰ ਟੁਕੜੇ ਦੇਵੇਗੀ।
ਚੌਥਾ ਪ੍ਰਸ਼ਨ, ਉਪਰੋਕਤ ਸਾਰਿਆਂ ਨੂੰ ਚਾਕਲੇਟ ਦੇਣ ਤੋਂ ਬਾਅਦ ਬਾਕੀ ਬਚੀ ਚਾਕਲੇਟ ਨੇਹਾ ਨੇ ਆਪ ਖਾ ਲਈ। ਦੱਸੋ ਉਸ ਨੂੰ ਚਾਕਲੇਟ ਦੇ ਕਿੰਨੇ ਟੁਕੜੇ ਮਿਲੇ ਹੋਣਗੇ? ਨੇਹਾ ਨੇ ਆਪਣੀ ਭੈਣ ਨਿਧੀ ਨੂੰ ਚਾਕਲੇਟ ਦੇ ਅੱਠ ਟੁਕੜੇ ਦਿੱਤੇ। ਉਸਨੇ ਆਪਣੀ ਦਾਦੀ ਜੀ ਨੂੰ ਚਾਕਲੇਟ ਦੇ ਦੋ ਟੁਕੜੇ ਦਿੱਤੇ ਅਤੇ ਉਸਨੇ ਆਪਣੀ ਮੰਮੀ ਜੀ ਨੂੰ ਚਾਕਲੇਟ ਦੇ ਚਾਰ ਟੁਕੜੇ ਦਿੱਤੇ। ਇਸ ਤਰ੍ਹਾਂ ਨੇਹਾ ਨੇ ਚਾਕਲੇਟ ਦੇ ਚੌਦਾਂ ਟੁਕੜੇ ਵੰਡ ਦਿੱਤੇ। ਚਾਕਲੇਟ ਦੇ ਕੁੱਲ ਸੋਲਾਂ ਟੁਕੜੇ ਸਨ। ਨੇਹਾ ਨੇ ਚੌਦਾਂ ਟੁਕੜੇ ਵੰਡ ਦਿੱਤੇ। ਇਸ ਤਰ੍ਹਾਂ ਨੇਹਾ ਨੂੰ ਆਪਣੇ ਖਾਣ ਲਈ ਚਾਕਲੇਟ ਦੇ ਦੋ ਟੁਕੜੇ ਮਿਲੇ ਹੋਣਗੇ।